ਚਿੱਤਰਾਂ ਤੇ ਫੇਰੀ ਜਾਂਦੇ, ਕਿੱਥੇ ਫੇਰੀ?
ਆਓ ਪਿੱਠ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ। ਮੈਂ ਰੋਟੀ ਪਾਇਆ ਜਿਨ੍ਹਾਂ ਨੂੰ, ਅੱਜ ਵਰਸ ਦੇ ਪੈਸੇ ਮੰਗਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog 'ਚ। ਠੀਕ ਠਾਕ ਹੋ ਸਾਰੇ? ਹੁਣ ਠੰਡ ਹੋਰ ਵੀ ਪੈ ਰਹੀ ਆ, ਤਾਂ ਕਰਕੇ ਸਰਕਾਰ ਨੇ ਕਰਤੀਆਂ ਇੱਕ ਹਫਤਾ ਹੋਰ ਛੁੱਟੀਆਂ। ਮੈਸੇਜ ਆਇਆ ਸੀਗਾ ਭਗਵੰਤ ਮਾਨ ਦਾ ਕੱਲ, ਹਨਾ। ਤੇ ਦੇਖੋ, ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ, ਮੇਰਾ ਨਾ ਪੈਰ ਆ ਜਿਹੜਾ ਤੇ ਨਾ ਰੋੜਾ ਵੱਜ ਗਿਆ ਸੀਗਾ, ਤੁਰਿਆ ਨਹੀਂ ਜਾ ਰਿਹਾ। ਮੈਂ ਐਵੇਂ ਤੁਰਦੀ ਹਾਂ ਜਸਟ ਐਵੇਂ। ਹੁਣ ਆਪਾਂ ਤੁਹਾਨੂੰ ਇੱਕ ਹਫਤਾ ਐਵੇਂ ਮਿਲਾਂਗੇ, ਮੀਨਸ ਕਿ ਅਸੀਂ ਸਕੂਲ ਨਹੀਂ ਜਾਇਆ ਕਰਾਂਗੇ, ਤੁਸੀਂ ਸਾਨੂੰ ਦੇਖ ਸਕਦੇ ਹੋ। ਅੱਜ ਆਪਾਂ ਸੁਬਹ ਸੁਬਹ ਬਣਾਏ ਆ ਮੂਲੀ ਦੇ ਪਰੌਂਠੇ। ਇੱਕ ਹੋਰ ਗੱਲ ਤੁਹਾਨੂੰ ਦੱਸਣਾ ਰਹਿ ਗਿਆ ਸੀਗਾ, ਮੰਮਾ ਪਾਪਾ ਤਾਂ ਹੀ ਮੂਲੀ ਦੇ ਪਰੌਂਠੇ ਬਣਾ ਰਹੇ ਨੇ ਕਿਉਂਕਿ ਮੰਮਾ ਦੇ ਕੱਲ ਵੱਜ ਗਈ ਸੀ ਉਂਗਲ ਤੇ ਸੱਟ, ਜਿਹੜੀ ਮੰਮਾ ਨੇ ਉਹ ਪਾਈ ਸੀਗੀ। ਮੰਮਾ ਨੇ ਬਾਹਰ ਖੋਲ੍ਹੇ ਸੀਗੇ, ਉਹ ਖੁੱਲ੍ਹਾ ਹੀ ਨਹੀਂ। ਉਹ ਨਾ ਜਿਹੜੀ ਰਿੰਗ ਸੀਗੀ ਉਹ ਟੁੱਟ ਗਈ ਤੇ ਉਹ ਖੁੱਭ ਗਈ, ਤਾਂ ਕਰਕੇ ਅੱਜ ਬਣਾ ਰਹੇ ਆ ਪਾਪਾ ਮੂਲੀ ਦੇ ਪਰੌਂਠੇ, ਹਨਾ। ਤੁਹਾਨੂੰ ਮੈਂ ਬਾਅਦ ਜਾ ਕੇ ਦਿਖਾਉਂਦੀ ਹਾਂ, 1 ਮਿੰਟ ਰੁਕੋ ਜੀ। ਜਿਵੇਂ ਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀਗਾ ਕਿ ਮੰਮਾ ਦੇ ਕੱਲ ਵੱਜੀ ਸੀਗੀ ਸੱਟ ਜਦੋਂ ਦਰਵਾਜ਼ਾ ਖੋਲ੍ਹਦੇ ਸੀਗੇ। ਹੁਣ ਉਹ ਮੂਲੀ ਦੇ ਪਰੌਂਠੇ ਤੇ ਹੁਣ ਉਹ ਨਿਚੋੜ ਰਹੇ ਨੇ। ਆ ਠੀਕ ਹੈ, ਪਾਣੀ ਆ ਸੀਗਾ। ਇੱਧਰ ਮੰਮਾ ਪਕਾ ਰਹੇ ਨੇ ਮੂਲੀ ਦੇ ਪਰੌਂਠੇ, ਅਸੀਂ ਖਾਵਾਂਗੇ। ਆ ਸੀਗੇ। ਮੰਮਾ, ਕਿੱਥੇ ਸੱਟ ਵੱਜੀ ਆ? ਨਹੀਂ, ਕਲੀਅਰ ਨਹੀਂ ਦਿਖਿਆ ਵੀਡੀਓ 'ਚ, ਬਾਅਦ ਚੋਂ ਫਿਰ ਦਿਖਾਵਾਂਗੇ ਕਿਉਂਕਿ ਆਟਾ ਲੱਗਿਆ ਹੋਇਆ, ਕਲੀਅਰ ਦਿਸਣਾ ਨਹੀਂ। ਤੇ ਬਾਹਰ ਦੇਖੋ, ਹਜੇ ਵੀ ਧੁੰਦ ਪਈ ਜਾਂਦੀ ਹੈ, ਠੰਡ ਬਹੁਤ ਹੈ। ਦਾਦੀ, ਹੈਲੋ।
ਹੈਲੋ। ਬਹੁਤ ਠੰਡ ਹੈ ਪੁੱਤ, ਬਹੁਤ ਠੰਡ ਹੈ।
ਹਾਂਜੀ।
ਨੰਗੇ ਸਿਰ ਨਾ ਬਾਹਰ ਜਾ, ਸਿਰ ਨਹਾਤੀ ਵੀ।
ਆ ਦੇਖੋ ਕਿੰਨੀ ਜ਼ਿਆਦਾ ਠੰਡ ਹੈ।
ਸਿਰ ਢੱਕ ਲਾ।
ਹਾਂਜੀ।
ਬਾਹਰ ਨਾ ਜਾ।
ਠੰਡ ਠੰਡ ਠੰਡ, ਧੁੰਦ ਪਈ ਆਂਦੀ ਸੀਗੀ। ਅਸੀਂ ਕੱਲ ਬੈਠੇ ਸੀਗੇ, ਕੱਲ ਸੀਗਾ ਸੁਖਮਨੀ ਸਾਹਿਬ ਦਾ ਪਾਠ, ਉਹਦੇ ਵੀ ਠੰਡ ਸੀਗੀ, ਸਾਨੂੰ ਲੱਗਦੀ ਸੀਗੀ, ਪਰ ਅਸੀਂ ਕੰਟਰੋਲ ਕੀਤਾ। ਹੁਣ ਆਪਾਂ ਖਾਂਦੇ ਹਾਂ ਪਰੌਂਠੇ ਯਮੀ ਯਮੀ। ਓਕੇ। ਆਪਣੇ ਘਰੇ ਆਂਟੀਆਂ ਆਈਆਂ ਸੀਗੀਆਂ, ਲੋਹੜੀ ਲੈਣ ਆਏ ਸੀਗੇ। ਉਹ ਕਹਿੰਦੇ ਕਿ ਨੱਚ ਕੇ ਦਿਖਾਓ।
ਨੱਚ ਕੇ ਦਿਖਾਈਏ?
ਹਾਂਜੀ।
ਲੋਹੜੀ ਵਾਲਿਆ ਵੀਰਾ ਤੇਰਾ ਸੋਨੇ ਦਾ ਛੱਲਾ, ਲੋਹੜੀ ਵਾਲਿਆ ਵੀਰਾ ਤੇਰਾ ਸੋਨੇ ਦਾ ਛੱਲਾ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਤੇਰੇ ਬੂਹੇ ਅੱਗੇ ਗਾਡਾ ਲੋਹੜੀ ਦੇ ਮੁੰਡੇ ਦਾ ਦਾਦਾ।
ਤੇਰੇ ਬੂਹੇ ਅੱਗੇ ਗਾਡਾ ਲੋਹੜੀ ਦੇ ਮੁੰਡੇ ਦਾ ਦਾਦਾ।
ਤੇਰੇ ਬੂਹੇ ਅੱਗੇ ਗਾਡੀ ਲੋਹੜੀ ਦੇ ਮੁੰਡੇ ਦੀ ਦਾਦੀ।
ਤੇਰੇ ਬੂਹੇ ਅੱਗੇ ਗਾਡੀ ਲੋਹੜੀ ਦੇ ਮੁੰਡੇ ਦੀ ਦਾਦੀ।
ਲੋਹੜੀ ਲੈ ਕੇ ਜਾਵਾਂਗੇ, ਸਾਲ ਨੂੰ ਫੇਰ ਆਵਾਂਗੇ।
ਲੋਹੜੀ ਲੈ ਕੇ ਜਾਵਾਂਗੇ, ਸਾਲ ਨੂੰ ਫੇਰ ਆਵਾਂਗੇ।
ਤੇਰੇ ਕੋਠੇ ਉੱਤੇ ਕਾਂ ਲੋਹੜੀ ਦੇ ਮੁੰਡੇ ਦੀ ਮਾਂ।
ਤੇਰੇ ਕੋਠੇ ਉੱਤੇ ਕਾਂ ਲੋਹੜੀ ਦੇ ਮੁੰਡੇ ਦੀ ਮਾਂ।
ਤੇਰੇ ਬੂਹੇ ਅੱਗੇ ਪੇੜੀ ਲੋਹੜੀ ਦੇ ਮੁੰਡੇ ਦਾ ਡੈਡੀ।
ਤੇਰੇ ਬੂਹੇ ਅੱਗੇ ਪੇੜੀ ਲੋਹੜੀ ਦੇ ਮੁੰਡੇ ਦਾ ਡੈਡੀ।
ਲੋਹੜੀ ਹਰੀ ਬਰੀ
ਫੁੱਲਾਂ ਮੋਤੀਆਂ ਜੜੀ। ਲੋਹੜੀ ਹਰੀ ਬਰੀ ਫੁੱਲਾਂ ਮੋਤੀਆਂ ਜੜੀ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਲੋਹੜੀ ਹਰੀ ਬਰੀ
ਫੁੱਲਾਂ ਮੋਤੀਆਂ ਜੜੀ। ਲੋਹੜੀ ਹਰੀ ਬਰੀ ਫੁੱਲਾਂ ਮੋਤੀਆਂ ਜੜੀ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਤੇਰੇ ਬੂਹੇ ਅੱਗੇ ਟਾਹਲੀ ਤੇਰੀ ਵਹੁਟੀ ਕਰਮਾਂ ਵਾਲੀ।
ਤੇਰੇ ਬੂਹੇ ਅੱਗੇ ਟਾਹਲੀ ਤੇਰੀ ਵਹੁਟੀ ਕਰਮਾਂ ਵਾਲੀ।
ਲੋਹੜੀ ਹਰੀ ਬਰੀ
ਫੁੱਲਾਂ ਮੋਤੀਆਂ ਜੜੀ। ਲੋਹੜੀ ਹਰੀ ਬਰੀ ਫੁੱਲਾਂ ਮੋਤੀਆਂ ਜੜੀ।
ਤੇਰੇ ਬੂਹੇ ਅੱਗੇ ਕਹਿਣ ਲੋਹੜੀ ਦੇ ਮੁੰਡੇ ਦੀ ਭੈਣ।
ਤੇਰੇ ਬੂਹੇ ਅੱਗੇ ਕਹਿਣ ਲੋਹੜੀ ਦੇ ਮੁੰਡੇ ਦੀ ਭੈਣ।
ਤੇਰੇ ਬੂਹੇ ਅੱਗੇ ਸੂਆ ਲੋਹੜੀ ਦੇ ਮੁੰਡੇ ਦੀ ਭੂਆ।
ਤੇਰੇ ਬੂਹੇ ਅੱਗੇ ਸੂਆ ਲੋਹੜੀ ਦੇ ਮੁੰਡੇ ਦੀ ਭੂਆ।
ਤੇਰੇ ਬੂਹੇ ਅੱਗੇ ਟਾਹਲੀ ਤੇਰੀ ਵਹੁਟੀ ਕਰਮਾਂ ਵਾਲੀ।
ਤੇਰੇ ਬੂਹੇ ਅੱਗੇ ਟਾਹਲੀ ਤੇਰੀ ਵਹੁਟੀ ਕਰਮਾਂ ਵਾਲੀ।
ਲੋਹੜੀ ਹਰੀ ਬਰੀ
ਫੁੱਲਾਂ ਮੋਤੀਆਂ ਜੜੀ। ਲੋਹੜੀ ਹਰੀ ਬਰੀ ਫੁੱਲਾਂ ਮੋਤੀਆਂ ਜੜੀ।
ਤੇਰੇ ਬੂਹੇ ਅੱਗੇ ਖੇਡਾਂ ਤੇਰਾ ਪੁੱਤ ਜਾਵੇ ਕੈਨੇਡਾ।
ਤੇਰੇ ਬੂਹੇ ਅੱਗੇ ਖੇਡਾਂ ਤੇਰਾ ਪੁੱਤ ਜਾਵੇ ਕੈਨੇਡਾ।
ਲੋਹੜੀ ਵਾਲਿਆ ਵੀਰਾ ਤੇਰਾ ਸੋਨੇ ਦਾ ਛੱਲਾ।
ਲੋਹੜੀ ਵਾਲਿਆ ਵੀਰਾ ਤੇਰਾ ਸੋਨੇ ਦਾ ਛੱਲਾ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਲੋਹੜੀ ਲੈ ਕੇ ਜਾਵਾਂਗੇ,
ਸਾਲ ਨੂੰ ਫੇਰ ਆਵਾਂਗੇ। ਲੋਹੜੀ ਲੈ ਕੇ ਜਾਵਾਂਗੇ, ਸਾਲ ਨੂੰ ਫੇਰ ਆਵਾਂਗੇ।
ਲੋਹੜੀ ਵਾਲਿਆ ਵੀਰਾ ਤੇਰਾ ਸੋਨੇ ਦਾ ਛੱਲਾ।
ਲੋਹੜੀ ਵਾਲਿਆ ਵੀਰਾ ਤੇਰਾ ਸੋਨੇ ਦਾ ਛੱਲਾ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਲੈ ਬਈ ਮਹਾਰਾਜ ਤੇਰੀ ਜੋੜੀ ਨੂੰ ਰਾਜੀ ਰੱਖੇ।
ਤੈਨੂੰ ਖੁਸ਼ ਰੱਖੇ ਬਾਬਾ ਨਾਨਕ ਤੇ ਤੇਰੀ ਧੀਆਂ ਪੁੱਤਾਂ ਦੀ ਜ਼ਿੰਦਗੀ ਨੂੰ ਸੁੱਖ ਰੱਖੇ ਤੇ ਸਾਲੋ ਸਾਲ ਲੋਹੜੀ ਸੁੱਖ ਦੀ ਲਿਆਈ। ਤੇ ਫਿਰ ਸਾਨੂੰ
ਤਾਂ ਅਸੀਂ ਆਂਦੇ ਹੀ ਰਹੀਏ ਤੇਰੇ ਘਰੇ 24 ਘੰਟੇ ਹੀ।
ਮਾਲਕ ਤੈਨੂੰ ਐਵੇਂ ਹੱਸਦੀ
ਬਸ।
ਇਹ ਡਾਂਸਰ ਸਿੱਖਦੇ ਆ ਹੋਰ ਅਕੈਡਮੀ ਆਂਗਾ ਆਪਣੀ।
ਖੇਡਦੀ ਚੜਾਈਆਂ ਚੜਾ ਕੇ ਰੱਖੇ
ਆਗੇ ਅਕੈਡਮੀ ਆਪ ਸਿੱਕਾ ਆਪ।
ਤੇ ਨਾਂ ਰੋਸ਼ਨ ਕਰੇ ਤੂੰ।
ਮਹਾਰਾਜ ਇਹਨੂੰ ਐਵੇਂ ਹੱਸਦੀ ਖੇਡਦੀ ਰੱਖੇ ਤੇ ਐਵੇਂ ਮੈਡਲ ਜਿੱਤਦੀ ਰਵੇ ਸਾਡੀ ਅਸੀਸਾਂ ਨਾਲ।
ਇਹ ਤਾਂ ਵੀ ਚੜਾਈ ਕਰੇ ਪ੍ਰਮਾਤਮਾ ਇਹਦੀ।
ਅੰਕਲ ਦੀ ਦੁਆ ਕਰਿਆ ਕਰੋ, ਬੋਲਣ ਲੱਗ ਜਾ।
ਹਾਂ, ਅੰਕਲ ਨੂੰ ਪਰਮਾਤਮਾ ਮਹਾਰਾਜ ਉਹਨੂੰ ਬੁਲਾਵੇ, ਬੁੜਕਾ ਮਾਰਦਾ ਰੱਖੇ ਬਾਬਾ ਨਾਨਕ ਅੰਕਲ ਜੀ ਨੂੰ।
ਬਾਬਾ ਮੂੰਹ ਨਾ ਬੁਲਾਈ ਖੁਦਾ ਪਰਮੇਸ਼ਰ।
ਅੰਕਲ ਕੀ ਪਰੇਸ਼ਾਨੀ ਮੇਰੇ ਬੱਚੇ
ਲਓ ਵੀ ਮਿੱਤਰੋ, ਅਕੈਡਮੀ ਪਹੁੰਚ ਗਏ। ਇੰਨੇ ਖਰਾਬ ਮੌਸਮ 'ਚ, ਇੰਨੇ ਖਰਾਬ ਮੌਸਮ 'ਚ ਗੱਡੀ ਲੈ ਕੇ ਆਉਣੀ ਪਈ, ਕਿਉਂਕਿ ਨਾ ਤਰੇਲ ਲਾ ਲਓ, ਕਣੀਆਂ ਲਾ ਲਓ, ਤੇਜ਼ ਹੋ ਜਾਂਦੀਆਂ ਕਣੀਆਂ ਵਿੱਚ ਦੀ ਵਿੱਚ ਦੀ ਸਲੋ, ਤੇ ਫਿਰ ਗੱਡੀ ਤੇ ਆਉਣਾ ਪਿਆ। ਠੰਡ ਪੂਰੀ ਜ਼ਿਆਦਾ ਜ਼ਬਰਦਸਤ ਹੋਈ ਪਈ ਆ ਠੰਡ ਬਾਬਿਓ। ਚਲੋ ਲੌਕ ਖੋਲਦੇ ਹਾਂ, ਫਿਰ ਮਿਲਦਾ ਤੁਹਾਨੂੰ। Bye bye, good night, take care. Oh my God, Waheguru. Wait, ਹੋ ਗਿਆ ਚਾਨਣ? ਹੋ ਗਿਆ ਜੀ, ਹੋ ਗਿਆ। Thank you, good night, take care, ਕੱਲ੍ਹ ਨੂੰ ਮਿਲਾਂਗੇ। ਲਓ ਜੀ, ਇੱਕ ਕਲਾਸ ਲੱਗ ਗਈ ਆਪਣੀ, ਹੁਣ ਫ੍ਰੀ ਹਾਂ ਆਪਾਂ ਥੋੜ੍ਹਾ ਚਿਰ। ਮੈਂ ਕਿਹਾ ਚਲੋ ਤੁਹਾਨੂੰ ਬੁੱਕਸ ਦਿਖਾ ਦਈਏ ਆਪਾਂ, ਜਿਹੜੇ ਫ੍ਰੀ ਟਾਈਮ ਹੁੰਦਾ ਮੈਂ ਪੜ੍ਹਦਾ ਹੁੰਦਾ। That's my favourite books. ਠੀਕ ਹੈ, ਇਹ ਜਾਪਾਨੀਜ਼ ਦੀ ਬੁੱਕ ਹੈ। ਇਹ ਬੜਾ ਸੋਹਣਾ, ਮੀਨਸ ਬਹੁਤ ਸੋਹਣਾ ਕੁਝ ਲਿਖਿਆ ਹੋਇਆ ਇਹਦੇ ਵਿੱਚ। The Secret Gratitude book. Books ਪੜ੍ਹਿਆ ਕਰੋ ਜਿੰਨੀਆਂ ਪੜ੍ਹ ਸਕਦੇ ਹੋ ਨਾ, ਬਹੁਤ ਕੁਛ ਬੁੱਕਸ 'ਚ ਹੁੰਦਾ, ਆਪਾਂ ਨੂੰ ਸਿੱਖਣ ਨੂੰ ਮਿਲਦਾ। ਪੋਜ਼ੀਟਿਵ ਬਹੁਤ ਕਰਦੀਆਂ ਬੁੱਕਸ ਆਪਾਂ ਨੂੰ।
ਲੋ ਜੀ, ਮੈਂ ਤੇ ਸੈਬੂ ਕੱਟ ਰਹੇ ਹਾਂ ਸਬਜੀ। ਸੈਬੂ ਕਹਿੰਦਾ ਮੰਮਾ ਮੈਂ ਤੁਹਾਡੀ ਹੈਲਪ ਕਰਾਉਣਾ। ਗੁੰਨੂ ਗਿਆ ਹੋਇਆ ਟਿਊਸ਼ਨ, ਪਾਪਾ ਗਏ ਹੋਏ ਅਕੈਡਮੀ, ਤੇ ਅਸੀਂ ਮਾਂ ਪੁੱਤ ਕਰੀ ਜਾਂਦੇ ਕੰਮ, ਨਾਲ ਨਾਲ ਅਸੀਂ ਦੇਖੀ ਜਾਂਦੇ ਹਾਂ ਵਲੌਗ। ਹਨਾ ਵੀ ਸੈਬੂ? ਹਨਾ ਵੀ ਸੈਬੂ? ਸਬਜੀ ਬਹੁਤ ਸਵਾਦ ਆ ਜੀ ਤੁਹਾਡੀ ਕਟਹਲ ਦੀ। ਇੱਥੇ ਪਹੁੰਚ ਗਏ ਸੀ ਅਸੀਂ।
ਸਵਾਦ ਸੀ। ਸੈਬੂ ਕਹਿੰਦਾ ਇਹ ਕਿਹੋ ਜਿਹੀ ਸਬਜ਼ੀ ਹੈ?
ਮੈਨੂੰ ਲੱਗਿਆ ਮੁਰਗਾ ਹੈ।
ਹਾਂ, ਸੈਬੂ ਲੱਗਿਆ ਮੁਰਗਾ ਗਾ। ਦੇਖਣ 'ਚ ਸੱਚੀ ਮੁਰਗਾ ਲੱਗਦਾ ਸੀ।
ਮੈਨੂੰ ਲੱਗਦਾ ਸੀਗਾ ਹਰਾ ਮੁਰਗਾ।
ਹਰਾ ਮੁਰਗਾ, ਸੈਬੂ ਕਹਿੰਦਾ ਹਰਾ ਮੁਰਗਾ।
ਉਹਨੇ ਵੀ ਬੋਲਿਆ ਸੀ।
ਆਪਾਂ ਬਣਾਵਾਂਗੇ ਸੂੰਗਰੇ। ਤੁਸੀਂ ਤਾਂ ਮੁਰਗਾ ਖਾ ਲਿਆ ਨਾ, ਅਸੀਂ ਬਣਾਵਾਂਗੇ ਭਾਈ ਆਲੂ ਸੂੰਗਰੇ, ਹਨਾ ਵੀ? ਸੈਬੂ ਕਹਿੰਦਾ ਮੈਨੂੰ ਆਲੂ ਵਾਲੇ ਪਰੌਂਠੇ ਬਣਾ ਦਿਓ। ਸੈਬੂ ਕੀ ਖਾਏਗਾ? ਆਲੂ ਦੀ ਸਬਜ਼ੀ ਖਾ ਲਈ, ਇਹਦੇ ਵਿੱਚੋਂ ਆਲੂ ਆਲੂ ਸੁਬਾਹ ਬਣਾ ਲਾਂਗੇ, ਠੀਕ ਹੈ? ਪੱਕਾ? ਐਵੇਂ ਤਾਂ
ਆਨਲਾਈਨ ਕਲਾਸ 'ਚ।
ਹਾਂ, ਸਿਆਣਾ ਬੰਦਾ ਇਹ ਸਾਡਾ, ਬਹੁਤ ਸਿਆਣਾ ਮੁੰਡਾ ਗਾ। ਕਹਿੰਦਾ ਮੈਂ ਬਾਹਰ ਚੱਲਿਆ ਸੀ, ਮੈਂ ਕਿਹਾ ਠੰਡ ਆ ਪੁੱਤ, ਫਿਰ ਪਿਆ ਰਿਹਾ ਪਿਆ ਰਿਹਾ। ਫਿਰ ਇਹਦੇ ਹੌਲ ਜਿਹਾ ਉੱਠਿਆ ਤੇ ਰਸੋਈ ਚੋਂ ਜਾ ਕੇ ਕਰਦ ਚੱਕ ਲਿਆ। ਕਹਿੰਦਾ ਮੰਮਾ ਮੈਂ ਕਟਾਵਾਂ? ਮੈਂ ਕਿਹਾ ਕਟਾ ਲਓ ਜੀ, ਮੁੰਡਿਆਂ ਨੂੰ ਵੀ ਕੰਮ ਆਉਣਾ ਚਾਹੀਦਾ ਹਨਾ ਵੀ। ਕੱਲ੍ਹ ਨੂੰ ਇਹਦਾ ਵਿਆਹ ਕਰਾਂਗੇ, ਇਹਦੀ ਘਰ ਵਾਲੀ ਕਹੂਗੀ ਲੈ ਤੇਰੀ ਮਾਂ ਨੇ ਕੁਛ ਸਿਖਾਇਆ ਹੀ ਨਹੀਂ ਤੈਨੂੰ।
ਨਾ ਨਾ,
ਵਿਆਹ ਨਹੀਂ ਕਰਾਉਣਾ? ਕਿਉਂ ਨਹੀਂ ਕਰਾਉਣਾ?
ਕਰਵਾਉਣਾ ਹੀ ਨਹੀਂ ਮੈਨੂੰ।
ਕਿਉਂ ਨਹੀਂ ਕਰਵਾਉਣਾ? ਕਰਵਾਉਣਾ ਹੀ ਪਊ ਪੁੱਤ ਤਾਂ।
ਪਹਿਲਾਂ ਤਾਂ ਨੇਹਾ ਭੂਆ ਦਾ ਆਊਗਾ, ਫਿਰ ਡੋਲੀ ਦਾ ਆਊਗਾ, ਫਿਰ ਬਲਮੀਤ ਦਾ ਆਊ, ਫਿਰ ਮੰਮੀ ਦਾ, ਫਿਰ ਪਹਿਲਾਂ ਮੰਮੀ ਦਾ,
ਚੱਲ ਜਦੋਂ ਵੀ ਹੋਊਗਾ, ਹੋਊਗਾ ਤਾਂ ਸਹੀ ਨਾ, ਕਰਾਉਣਾ ਤਾਂ ਪਊਗਾ ਹੀ।
ਪਰ ਮੈਂ
ਕਦੇ ਨਹੀਂ ਕਰਾਉਂਦਾ? ਗਲਤ ਗੱਲ ਆ। ਫਿਰ ਜਦ ਤੇਰੀ ਮੰਮੀ ਬੁੜੀ ਹੋ ਗਈ, ਫਿਰ ਕੰਮ ਕੌਣ ਕਰਿਆ ਕਰੂ?
ਮੈਂ
ਆਪੇ ਕਰ ਲਿਆ ਕਰੇਗਾ? ਠੀਕ ਹੈ।
ਗੁੰਨੂ ਹੈ ਮੈਂ।
ਗੁੰਨੂ ਤਾਂ ਵਿਆਹ ਕਰਾ ਕੇ ਆਪਦੇ ਘਰੇ ਚਲੂ ਜਾਊਗੀ, ਉਹਨੂੰ ਤਾਂ ਇੰਨਾ ਚਾਅ ਵਿਆਹ ਦਾ। ਗੁੰਨੂ ਥੋੜੀ ਤੇਰੇ ਕੋਲੇ ਬੈਠੀ ਰਹੂਗੀ ਰੋਟੀਆਂ ਪਕਾਉਣ। ਨਾ ਮਰਾਣਾ ਲਈ ਕਰਦ। ਇਹ ਵੇਖ ਕਿਵੇਂ ਕੱਟਦਾ, ਐਂ ਕੱਟਦੇ ਹੁੰਦੇ ਆ। ਆਈ ਕਰਦ ਵਾਜੂ ਨਾ, ਦੂਜੂ ਕੱਟ।
ਆ ਦਿਖਦੀ ਰਹੀ ਆ।
ਨਹੀਂ ਤਿੱਖੀ ਆ ਪੁੱਤ, ਇੰਨਾ ਜ਼ੋਰ ਲਾਏਗਾ ਤਾਂ ਉਂਗਲ 'ਚ ਖੁੱਭ ਜਾਣੀ ਆ।
ਮੈਂ ਵੀ ਕੱਟ ਲੈਂਦਾ।
ਦੇਖੋ ਕਿਵੇਂ ਕੱਟਦਾ ਏ। ਆਏ ਹੱਥ ਨਾਲ ਹੀ ਕੱਟ ਦੇ। ਇੰਨੇ ਇੰਨੇ ਸਿੱਟੀ ਇੰਨਾ ਲਾ ਲਾ ਕੇ ਇੰਨੇ ਇੰਨੇ ਵੇਸਟੇਜ ਤੇ ਜਾਈ ਜਾਂਦੇ ਆ, ਹੈਨਾ ਵੀ।
ਮੈਂ
ਮੁੰਡਾ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ, ਮੈਂ ਕੰਮ ਆਪੇ ਕਰ ਲਿਆ ਕਰੂੰਗਾ, ਤੁਹਾਨੂੰ ਮੈਂ ਆਪੇ ਸਾਂਭ ਲੂੰਗਾ। ਐਡਾ ਸਿਆਣਾ ਮੁੰਡਾ ਸਾਡਾ, ਹੈਨਾ ਵੀ, ਗੁਗੜੂ ਮੁਗੜੂ ਜਿਹਾ ਭੋਲਾ ਕਾਕਾ ਇਹ। ਇਹਦੇ ਤੇ ਗੁੱਸਾ ਵੀ ਆ ਜਾਂਦਾ ਕਦੇ ਕਦੇ, ਪਰ ਇਹਦੇ ਪਿਆਰ ਵੀ ਬਹੁਤ ਹੁੰਦਾ ਸਾਨੂੰ, ਹਨਾ। ਮੇਰਾ ਤਾਂ ਬਾਹਲਾ ਪਿਆਰਾ ਪੁੱਤ ਆ।
ਮੈਂ ਤਾਂ ਆਰਾਮ ਕਰ ਲੈਂਦਾ।
ਮੰਮਾ ਦਾ ਤਾਂ ਬਾਹਲਾ ਧਿਆਨ ਰੱਖਦਾ ਇਹ, ਹੋਰ ਕਿਸੇ ਦਾ ਰੱਖੇ ਨਾ ਰੱਖੇ, ਹਨਾ ਵੀ।
ਪਾਪਾ ਉਹ ਮਮਾ।
ਹੈ ਪਾਪਾ ਔਰ ਮੰਮਾ, ਹਾਂ ਦੋਨਾਂ ਦਾ ਗੁੱਡ ਪੁੱਤਰ ਆ ਇਹ, ਹਨਾ ਵੀ। ਕੱਟ ਗਈ ਹੁਣ ਸਬਜ਼ੀ, ਮੈਂ ਕੱਟਾਂ ਕਿ ਤੂੰ ਕੱਟ ਲੇਗਾ?
ਮੈਂ ਵੀ ਕੱਟੀ ਜਾਂਦਾ।
ਇੱਕ ਤਾਂ ਠੰਡ ਇੰਨੀ ਹੋਈ ਪਈ ਹੈ ਨਾ, ਕੀ ਕਰੇ ਬੰਦਾ।
ਮੂੰਗਰਾ ਮੂੰਗਰਾ ਮੂੰਗਰਾ।
ਕੀ ਹੈ ਇਹ? ਮੂੰਗਰਾ, ਮੂੰਗਰਾ, ਸੈਬੂ ਦਾ ਮੂੰਗਰਾ। ਚਲੋ ਜੀ, ਮੂੰਗਰੇ ਕੱਟ ਕੇ ਮਿਲਦੇ ਹਾਂ ਅਸੀਂ ਤੁਹਾਨੂੰ, ਹਨਾ ਵੀ ਸੈਬੂ।
ਬਰਫ ਬਣ ਗਿਆ ਇਹਦਾ ਨੱਕ ਬਰਫ
ਇੰਨਾ ਤਾਂ ਲੁੱਕ ਕੇ ਗਈ ਸੀਗੀ, ਇੰਨਾ ਤਾਂ ਲੁੱਕ ਕੇ ਗਈ ਸੀਗੀ, ਬੈਗ ਨੂੰ ਲੁਕੋਈ ਫਿਰਦੀ ਆ ਤੂੰ ਤਾਂ,
ਹੈ।
ਲੈਣ ਆਇਆ ਕੱਪੜੇ ਪਏ ਆ, ਕੱਪੜੇ ਪਏ ਆ, ਪ੍ਰੈਸ ਵਾਲਾ ਆਇਆ ਸੀ।
ਹੈ।
ਗਾਇਸ, ਆਪਾਂ ਮੂੰਗਰੇ ਕੱਟ ਲਏ ਸੀਗੇ, ਹੁਣ ਆਪਾਂ ਮੂੰਗਰੇ ਦੀ ਸਬਜ਼ੀ ਬਣਾਉਣ ਲੱਗੇ ਆ। ਹਾਂਜੀ ਮੰਮਾ।
ਕੀ ਖਾਈ ਜਾਂਦਾ?
ਕੁਛ ਨਹੀਂ। ਮੰਮਾ, ਸੈਂਟਾ ਫਰੈਸ਼ ਪਈ ਸੀ, ਸਾਰੀ ਖਾ ਗਿਆ।
ਚੱਲ ਨਿਬੜ ਗਈ।
ਨਿਬੜ ਗਈ। ਆ ਦੇਖੋ।
ਲਿਆ।
ਦੇਖੋ, ਗਾਲਾਂ ਪਈਆਂ ਸੀਗੀ, ਫੇਰ ਵੀ ਲੱਗ ਰਹੀ ਸੀਗੀ।
ਓਏ, ਕੀ ਕਰੀ ਜਾਂਦਾ? ਬੂਟ ਸੁਕਾਏ ਜਾ ਰਹੇ ਆ ਡਰਾਇਰ ਨਾਲ। ਕਿੰਨੇ ਦਿਨ ਹੋ ਗਏ ਸੀ ਧੋਤੇ ਪਿਆਂ ਨੂੰ, ਧੁੱਪ ਹੀ ਨਹੀਂ ਨਿਕਲਦੀ, ਗੰਦੇ ਹੋ ਜਾਂਦੇ ਆ। ਸੈਬੂ ਕਹਿੰਦਾ ਮੈਂ ਡਰਾਇਰ ਨਾਲ ਸੁਕਾ ਦਿੰਦਾ। ਅੱਜ ਦੇਖੋ ਸੈਬੂ ਨੇ ਕਿੰਨਾ ਕੰਮ ਕੀਤਾ। ਪਹਿਲਾਂ ਸਾਰੇ ਕੱਪੜੇ ਲਵਾ ਕੇ ਲਿਆਇਆ ਦਾਦੀ ਨਾਲ ਬਾਹਰੋਂ, ਬਾਹਰੋਂ ਬੂਟ ਚੱਕ ਕੇ ਲਿਆਇਆ, ਫਿਰ ਮੇਰੇ ਨਾਲ ਸਬਜ਼ੀ ਕਟਾਈ, ਹੁਣ ਪਾਪਾ ਨਾਲ ਬੂਟ ਸੁਕਾਈ ਜਾਂਦਾ। ਇਹੋ ਜਿਹਾ ਪੁੱਤ ਰੱਬ ਸਭ ਨੂੰ ਦੇਵੇ। ਕਹਿੰਦੇ ਆ ਨਾ ਮੁੰਡੇ ਤੰਗ ਕਰਦੇ ਆ, ਸਾਡਾ ਮੁੰਡਾ ਦੇਖੋ ਕਿੱਡਾ ਸਿਆਣਾ। ਇਹੋ ਜਿਹਾ ਪੁੱਤ ਰੱਬ ਸਭ ਨੂੰ ਦੇਵੇ, ਹਨਾ ਸੈਬੂ? ਇੰਨਾ ਗੁੱਡ ਪੁੱਤਰ, ਗੁੱਡ ਪੁੱਤਰ, ਗੁੱਡ ਪੁੱਤਰ। ਉਹ ਦੇਖ ਲਓ, ਉਹ ਦੇਖ ਲਓ, ਆਹ ਤੰਗ ਕਰਦੀ ਸਾਨੂੰ, ਬਹੁਤ ਤੰਗ ਕਰਦੀ ਹੈ ਕੁੜੀ ਸਾਨੂੰ।
ਮੈਂ ਕੁਝ ਨਹੀਂ ਕੀਤਾ।
ਸੈਬੂ ਤੰਗ ਕਰਦੀ ਹੈ ਨਾ ਆਪਾਂ ਨੂੰ, ਹਨਾ ਸਾਹਿਬ? ਗੁੰਨੂ ਆਪਾਂ ਨੂੰ ਤੰਗ ਕਰਦੀ ਆ।
ਮੈਂ ਕੀਤਾ ਹੀ ਨਹੀਂ।
ਥੱਲੇ ਨਾ ਬੈਠ, ਠੰਡੇ ਫਰਸ਼ ਤੇ ਖੜਾ ਹੋ।
ਫਿਰ ਵੀ ਕੀ ਹੋ ਗਿਆ?
ਆਹ ਦੇਖ ਲਓ ਕਲਵਿਸ਼, ਗੰਦਾ ਬੱਚਾ ਹੈ।
ਕਿੱਡਾ ਵੱਡਾ ਮੂੰਹ ਖੁੱਲਿਆ। ਕੌਣ?
ਗਰਮ ਹੋ ਗਿਆ, ਬਚਾ ਨਾ ਦਿਓ ਬਸ, ਅੰਦਰੋਂ ਅੰਦਰੋਂ।
ਆਹ ਬੂਟ ਸੋਹਣੇ ਆ।
ਮੇਰੇ ਆ ਨਾ ਤਾਂ ਸੋਹਣੇ ਹੈ।
ਸੋਹਣੇ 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 ਸ਼ੇਡ ਸੋਹਣੇ ਆ ਬੂਟਾਂ ਦੇ।
ਮੈਨੂੰ ਵੀ ਦਵਾ ਲਿਆ ਜੋ।
2 ਮਿੰਟ ਹੁਣ ਸਾਹ ਲੈ ਲੈਂਦੇ।
ਸੈਬੂ ਦੇ ਵਾਲ ਵੱਡੇ ਹੋ ਗਏ। ਸੈਬੂ ਸਾਡਾ ਸੋ ਗਿਆ, ਕੰਮ ਕੁੰਮ ਕਰਕੇ ਥੱਕ ਗਿਆ ਮੇਰਾ ਪੁੱਤ। ਹੈ ਬੱਗੂ ਸੋ ਗਿਆ? ਇਹ ਬੱਗੂ ਹਾਸੀ ਆਂਦਾ, ਹਾਸੀ। ਇਹ ਮੋਟੇ ਹੱਸੀ ਆਂਦਾ। ਓਏ ਓਏ ਓਏ, ਕੀ ਹੋ ਗਿਆ ਉੱਪਰੋਂ? ਹੈ ਐਂ ਕਰਦਾ ਇਹ ਐਕਟਿੰਗ।
ਦਿਖਾ ਕੇ ਐਕਟਿੰਗ ਕਰਦਾ ਦਿਖਾ ਰਿਹਾ ਸੀ।
ਅੱਛਾ ਜੀ।
ਬਾਏ ਬਾਏ।
ਲੋ ਜੀ, ਅੱਜ ਆਪਾਂ vlog ਜ਼ਿਆਦਾ ਵੱਡਾ ਬਣਾਇਆ ਨਹੀਂ ਹੈ ਕਿਉਂਕਿ ਆਪਾਂ ਸੀਗੇ ਘਰੇ, ਅੱਜ ਰੈਸਟ ਕਰਦੇ ਸੀ, 2 ਦਿਨਾਂ ਦੇ ਥੱਕੇ ਹੋਏ ਸੀਗੇ। ਤੁਹਾਨੂੰ ਪਤਾ ਹੀ ਹੈ 2 ਦਿਨ ਅਸੀਂ ਕਿੱਥੇ ਬਿਜੀ ਸੀਗੇ। ਅੱਜ ਫਿਰ ਅਸੀਂ ਘਰੋਂ ਬਾਹਰ ਨਹੀਂ ਨਿਕਲੇ, ਠੰਡ ਦੇ ਵਿੱਚ ਬੈਠੇ ਰਹੇ ਅੰਦਰ ਹੀ ਅੰਦਰ, ਅੰਦਰ ਹੀ ਅੰਦਰ।
ਪਟਾਕੇ ਨਹੀਂ ਫੜਦੇ।
ਲੋ ਜੀ, ਜਿੱਥੇ ਤੱਕ ਦੱਸਿਓ ਫਿਰ ਕਿਵੇਂ ਲੱਗ ਰਿਹਾ ਚਸ਼ਮਾ। ਕੀ ਆਪਦਾ ਲਾਇਆ ਕਰੋ, ਆਪਦਾ ਬਣਾਉਣ ਵਾਲਾ ਨਿਗਾਹ ਘਟ ਗਈ ਕਰਦੇ ਦੀ। ਇਹ ਨਹੀਂ ਲਾਉਂਦੇ ਹੁੰਦੇ।
ਸਹੀ ਦਿੰਦਾ ਓਏ।
ਕਹਿੰਦਾ ਸਹੀ।
ਪਾਪਾ ਕੁੜੀ ਲੱਗੀ ਜਾਂਦੇ ਸੀਗੇ।
ਜ਼ਰੂਰੀ ਥੋੜਾ ਕੁੜੀਆਂ ਵਾਲਾ ਹੈ। ਚੱਲ
ਨਾ ਤੂੰ ਨਹੀਂ ਲਾਉਣਾ।
ਆ ਦੇਖਣ ਦੋ,
ਟੁੱਟ ਜੋ, ਟੁੱਟ ਜੋ, ਟੁੱਟ ਜੋ, ਟੁੱਟ ਟੁੱਟ ਜੋ, ਟੁੱਟ ਜੋ।
ਦੇਖਣ ਦੋ ਗਾਇਸ, ਦੇਖਣ ਦੋ।
ਬੱਚੇ ਨਹੀਂ ਲਾਉਂਦੇ ਹੁੰਦੇ। ਸੈਬੂ ਛੱਡ, ਛੱਡ।
ਲਾ ਲਾਂ ਦੋਨੋਂ ਇੱਕ।
ਦੇਖੋ ਤੋੜਤਾ, ਤੋੜਤਾ ਫੈਨਸ ਨੇ ਮੇਰਾ ਸਪੈਕਸ ਤੋੜਤੀ ਗੰਦੇ ਬੱਚੇ ਨੇ।
ਨਹੀਂ ਸਾਡੀ
ਚਲੋ bye, good night, take care.
Okay ਜੀ, ਬਾਏ ਬਾਏ, ਗੁੱਡ ਨਾਈਟ। ਮਿਲਦੇ ਆ ਕੱਲ੍ਹ ਇੱਕ ਹੋਰ ਨਵੇਂ ਵਲੌਗ 'ਚ।
ਕਦੋਂ ਤੋੜੀ ਹੈ? ਦੇਖੋ ਦੇਖੋ, ਕਦੋਂ ਤੋੜੀ ਹੈ, ਕਦੋਂ ਤੋੜੀ ਹੈ? ਪੂਰੀ ਸੈੱਟ ਪਈ ਹੈ, ਦੇਖ ਲਓ, ਪੂਰੀ ਸੈੱਟ ਪਈ ਹੈ। ਬਾਏ ਬਾਏ ਗਾਇਸ, ਪੂਰੀ ਸੈੱਟ ਪਈ ਹੈ।
ਉਹ ਦੇਖ ਲਓ, ਇਹ ਜਮਦੂਤ, ਜਮਦੂਤ।
ਹੋ ਕੀ ਹੁੰਦਾ? ਕੁੜੀ ਲੱਗਦਾ ਹੈ, ਕੁੜੀ
ਚੱਲ ਗੁੱਡ ਨਾਈਟ ਕਰਦੇ ਫਿਰ ਹੁਣ।
ਉੱਧਰੋਂ ਗੰਜਾ, ਉੱਧਰੋਂ ਐਨਕ ਲਾ ਲਈ ਇਹਨੇ।
ਲੱਗਦਾ।
ਹੇ ਬਾਪੂ ਗਾਂਧੀ, ਕਿੱਥੇ ਚੱਲੀ? ਚਿੱਟੇ ਕਾਲੇ ਲਾਈਟਾਂ ਕਰੀ ਜਾਂਦੀਆਂ। ਆ ਜਾ, ਚੱਲ ਗੁੱਡ ਨਾਈਟ ਤਾਂ ਕਰਦੇ ਫਿਰ ਹੁਣ, ਡਿੱਗੇਗਾ ਅੱਗੇ।
ਬਾਏ
Good night sign, bye bye, bye, you bye
Bye bye, ਕੱਲ ਮਿਲਾਂਗੇ ਇੱਕ ਹੋਰ ਨਵੇਂ vlog.
ਹੁਣ ਬੋਲ ਬਹਿ ਕੇ, ਲੈ ਉੱਥੋਂ ਦਾ ਹੌਲੀ ਬੋਲੇ ਸੀ, ਛੱਡ ਦੇ ਇੱਕ ਵਾਰੀ, ਹੁਣ ਬੋਲ, ਜਲਦੀ
Okay, bye bye, good night.
bye bye,
ਬੋਲ।
ਕੱਲ ਮਿਲਾਂਗੇ ਇੱਕ ਹੋਰ ਨਵੇਂ vlog 'ਚ।
tata, see you, कल मिलेंगे एक और नवे।
Okay, bye bye, good night, take care.
Bye bye, bye bye,
ਆਪਦੀ ਸਿਹਤ ਦਾ ਧਿਆਨ ਜ਼ਰੂਰ ਰੱਖਿਓ। Bye bye, love you all, good night, bye bye.
ਸਭ,
bye bye.
ਇਹ ਡਰਾਮੇਬਾਜ਼ ਮੁੰਡਾ ਤੁਹਾਡਾ ਆਈ ਰਹੂਗਾ।
ਇਹ ਕਦੇ ਬਾਅਦ ਚ ਨਹੀਂ ਆਉਂਦਾ।
ਕੁੜੀ ਕਾੜੀ ਲੱਭ ਦੋ ਇਹਦੇ ਵਾਸਤੇ ਕੋਈ।
ਬਾਏ ਕਰ।
ਹੋਰ ਸਾਹਿਬ ਦਾ ਵਿਆਹ ਕਰਾਵਾਂਗੇ ਗਾਇਸ, ਦੇਖ ਲਓ।
ਤੇਰੇ ਵਿਆਹ ਹੀ ਨਹੀਂ ਕਰਵਾਉਣਾ ਬੇਸ਼ਰਮ।
ਐਨਕ ਮੇਰੀ, ਇਧਰ ਆ ਜਾ। ਉਹੀ ਮਾਰਨ ਗਿਆ ਉਹਦੇ ਹੁਣ।
ਜ਼ਿਆਦਾ ਮੰਨਦੀ ਹੈ ਗਾਇਸ।
ਆ ਜਾ ਭੱਜ ਕੇ, ਭੱਜ ਕੇ ਆ ਜਾ, ਭੱਜ ਕੇ। ਉਹਨੇ ਥੋੜੀ ਲੱਭਣੀ ਆ ਕੁੜੀ ਤਾਂ ਮੈਂ ਲੱਭੂੰਗੀ ਸੋਹਣੀ ਜੀ।
ਪਰ ਦੇਖਣੀ ਵੀ ਤਾਂ ਮੈਂ।
ਅੱਜ ਦੀ ਨਾ ਫਿਕਰ ਇੱਕ ਕੱਲ ਦੀ ਨੀ ਗੱਲਬਾਤ, ਰੱਬ ਨਾਲ ਸਿੱਧੀ ਸਾਡੀ ਚੱਲ।
ਚੰਗੀ ਤਰ੍ਹਾਂ ਬਿਠਾ ਉਹਨੂੰ ਗੋਦੀ 'ਚ।
Hello guys, welcome back. ਕੀ ਕਰਦੀ ਹੈ ਇਹ? ਮੈਨੂੰ ਦਿੰਦਾ ਨਹੀਂ। ਚਿੱਤਰਾਂ ਤੇ ਫੇਰੀ ਜਾਂਦਾ, ਕਿੱਥੇ ਫੇਰੀ ਜਾਂਦਾ?
ਟੱਡਾ
ਟੇਢਾ ਦੂਰੋਂ ਦੀਂਦਾ ਨਹੀਂ।
ਢਿੱਡ ਤੇ ਵੀ ਕੰਘਾ ਕਰੀ ਜਾਂਦਾ ਵਿਚਾਰੇ ਦੇ।
ਟੱਡ ਦੇ ਸੁਣਨਾ
ਹੋਰ
ਦਿਨੇ ਨਹੀਂ ਇਹ ਚੀਜ਼ਾਂ ਖੇਡਦਾ ਇਹ, ਰਾਤ ਨੂੰ ਇਹਨੂੰ ਨੀਂਦ ਨਹੀਂ ਆਉਂਦੀ।
ਸਿਰ ਤੇ।
ਜਦੋਂ ਸੌਣ ਦਾ ਟਾਈਮ ਹੋ ਜਾਂਦਾ ਉਦੋਂ ਇਹਨੂੰ ਖੇਡਾਂ ਸੁੱਝਦੀਆਂ।
ਹਾਂ
ਦਿਨੇ ਨੂੰ ਕਹਿ ਦਿੰਦੇ ਕੁਛ ਖੇਡ ਲੈ, ਕੁਛ ਬਣਾ ਲੈ। ਕੀ ਕਰਾਂ ਮੈਂ, ਕੀ ਕਰਾਂ ਮੈਂ,
ਸਭੂ, ਕੱਲ੍ਹ ਨੂੰ ਵੀ ਖੇਡ ਲਈ, ਠੀਕ ਹੈ ਇਹ? ਠੀਕ ਹੈ ਪੁੱਤ।
ਪਤਾ ਹੈ,
ਕੀ ਪਤਾ
ਪਾਪਾ ਨੂੰ ਨਹੀਂ ਕੁਛ ਹੁੰਦਾ, ਪਾਪਾ ਨੂੰ ਨਹੀਂ ਕੁਛ ਹੁੰਦਾ।
ਹੈ।
ਇਹਦੀ ਅੱਖਾਂ ਕਾਹਤੋਂ ਕੱਢਤੀਆਂ ਵਿਚਾਰੇ ਦੀਆਂ?
ਅੱਖਾਂ ਕਿੱਧਰ ਗਈਆਂ ਇਹਦੀਆਂ?
ਆ ਚੀਜ਼
ਦੇਖ,
ਦੂਜੀ ਅੱਖ
ਓਏ
ਕਟਿੰਗ ਕਰ ਦੇਣਾ ਇਹਦੇ ਵਿਚਾਰੇ ਦੇ, ਏਡੇ ਵਾਲ ਹੋ ਗਏ। ਚੱਲ ਡਾਕਟਰ ਦੇ ਲੈ ਕੇ ਚੱਲਾਂਗੇ ਇਹਨੂੰ ਕੱਲ੍ਹ ਨੂੰ।
ਇੰਨੀਆਂ ਛੋਟੀਆਂ ਅੱਖਾਂ, ਕੰਨ ਐਡੇ ਐਡੇ ਉਹਦੇ।
ਅਸਲੀ ਦੀ ਕੱਢ ਦੂੰ।
ਮੈਂ ਤਾਂ ਨਾ
ਮੈਂ ਕਿਤੇ ਸੱਚੀ ਕੱਢਦੀ ਆ, ਉਹਦੇ ਵਿੱਚ ਹੀ ਲੁਕੀਆਂ ਪਈਆਂ ਤਾਂ।
ਮੇਰੀਆਂ ਵੀ ਐਵੇਂ ਆ।
ਮੈਂ ਅਸਲੀ ਵਾਲੇ ਕੱਟ ਦੂੰਗਾ।
ਆ ਲਓ ਦੇਖੋ।
ਤੇਰੇ ਤਾਂ ਕਲਰ ਉਹੋ ਜਿਹਾ ਫਿਰ ਵੀ ਦਿਖਦਾ, ਸੈਬੂ ਦੇ ਤਾਂ ਵਿੱਚ ਹੀ ਬੜੀਆਂ ਪਈਆਂ ਲੁਕੀਆਂ ਪਈਆਂ।
ਸੈਬੂ ਤੇ ਨਹੀਂ ਦਿੰਦੀਆਂ।
ਟਰਨ ਟਰਨ।
ਮੈਂ ਸੱਚੀ ਚ ਕੱਟੂੰਗਾ, ਮੈਂ ਸੱਚੀ ਚ ਕੱਟੂੰਗਾ।
ਟਰਨ ਟਰਨ।
ਨਹੀਂ,
ਕੱਲ੍ਹ ਨੂੰ ਕੱਟਾਂਗੇ ਆਪਾਂ।
ਹਾਂ ਵਾਹ, ਸੁਣ ਜੀ।
ਖਰਾਬ ਥੋੜੀ ਕਰਨਾ। ਰੱਖ ਦੋ ਹੁਣ, ਸੋ ਜਾਓ, ਗੁੱਡ ਨਾਈਟ।
ਮੁੰਡੇ ਤੇ ਬਿਠਾ ਲਿਆ ਬੱਚੇ ਨੂੰ ਮੁੰਡੇ ਤੇ।
ਹੋ ਗਈ ਸੈਬੂ ਦੀ ਜੋਗਿੰਗ ਸ਼ੁਰੂ। ਸੈਬੂ ਘੁੰਮਦਾ ਬਹੁਤ ਸੋਹਣਾ ਲੱਗਦਾ ਓਏ, ਉਹ ਪਿੱਛੇ ਕੰਨ ਉਹਦੇ ਵੱਡੇ ਵੱਡੇ। ਬਸ ਬਸ।